ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੂੜੀ ਸੰਗਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਤੇ ਤਹਿਸੀਲ ਇਸ ਪਿੰਡ ਨੂੰ ਦੋਸਤੋ ਗਿੱਦੜਬਾਹਾ ਹੈ। ਜੇ ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਇੱਕ ਪਾਸੇ ਮੱਲਣ ਤੇ ਦੂਜੇ ਪਾਸੇ ਦੋਸਤੋ ਸੂਰੇ ਵਾਲਾ ਤੇ ਗਾਹਾਂ ਹਰੀਕੇ ਕਲਾਂ ਇਹਦੇ ਗੁਆਂਢੀ ਪਿੰਡ ਹੈ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਬਾਈ ਹੋਣਾਂ ਦਾ ਪਸ਼ੂ ਪਾਲਣ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਘਰੇ ਪਸ਼ੂ ਰੱਖੇ ਆ ਤੇ ਪਸ਼ੂ ਓਨੇ ਕੁ ਰੱਖਦੇ ਆ ਵੀ ਜਿੰਨਾ ਕੁ ਦੀ ਦੋਸਤੋ ਸੇਵਾ ਹੋ ਸਕੇ। ਅੱਜ ਇਸ ਘਰ ਦੇ ਵਿੱਚੋਂ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਝੋਟੀ ਦਿਖਾਉਣੀ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਇਧਰਲੇ ਪਾਸੇ ਬਾਈ ਹੋਣਾਂ ਦੇ ਘਰ ਦੇ ਪਸ਼ੂ ਹੈ ਇਹ ਸਾਰੇ, ਠੀਕ ਹੈ ਜੀ। ਮੈਂ ਪਹਿਲੇ ਦੱਸਿਆ ਵੀ ਓਨੇ ਕੁ ਪਸ਼ੂ ਰੱਖਦੇ ਜਿੰਨਾ ਕੁ ਦੀ ਮੰਨ ਕੇ ਚਲੋ ਵੀ ਸੇਵਾ ਹੋ ਸਕੇ। ਬਹੁਤ ਸੋਹਣੀ ਇਹ ਝੋਟੀ ਤਿਆਰ ਹੋਈ ਹੈ, ਥਣ ਹਵਾਨੇ ਦੀ, ਚੰਗਾ ਦੁੱਧ ਪੈਦਾ ਕਰਨ ਵਾਲੀ ਇਹ ਝੋਟੀ ਤੁਹਾਨੂੰ ਦਿਖਾਉਣੀ ਹੈ, ਠੀਕ ਹੈ ਜੀ। ਕਰਮਾਂ ਵਾਲੀ ਨੇ ਹਵਾਨਾ ਹੂਨਾ ਬਹੁਤ ਸੋਹਣਾ ਬਣਾਇਆ ਤੇ ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲਾਇਆ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਲਾਂਗੇ। ਤੇ ਜਿਹੜੇ ਕਿਸੇ ਵੀਰ ਭਰਾ ਨੂੰ ਜਚੇ, ਬਾਕੀ ਆਪਣੀ ਜਿਹੜੀ ਪ੍ਰੋਪਰ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਸਕਦੇ ਹੋ। ਤੇ ਬਾਕੀ ਗੱਲਬਾਤ ਹੈ ਜਿਹੜੀ ਦੋਸਤੋ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ ਪਹਿਲਾਂ ਤਾਂ।
ਨਾਮ ਹੈਗਾ ਜੀ ਲਵਪ੍ਰੀਤ ਸਿੰਘ।
ਹਾਂਜੀ।
ਪਿੰਡ ਗੂੜੀ ਸੰਗਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜੈਤੋ ਮੱਲਣ ਰੋਡ ਤੇ ਇਹ ਪਿੰਡ ਆਪਣਾ ਪੈਂਦਾ।
ਠੀਕ ਹੈ।
ਆਸ-ਪਾਸ ਦੇ ਪਿੰਡ ਸੂਰੇ ਵਾਲਾ, ਹਰੀਕੇ ਕਲਾਂ ਪਿੰਡ ਆਪਣੇ ਨੇੜੇ ਰਹਿ ਜਾਂਦੇ ਆ।
ਠੀਕ ਹੈ। ਅੱਛਾ, ਜਿਹੜੀ ਆਹ ਝੋਟੀ ਆਪਾਂ ਵਿਕਾਊ ਕੀਤੀ ਅੱਜ, ਆਪਣੀ ਘਰ ਦੀ ਹੈ ਜਾਂ ਖਰੀਦੀ ਹੋਈ?
ਹਾਂਜੀ। ਨਹੀਂ ਨਹੀਂ, ਘਰ ਦੀ ਹੈ ਜੀ।
ਘਰ ਦੀ ਝੋਟੀ ਹੈ ਇਹ?
ਹਾਂਜੀ।
ਠੀਕ ਹੈ। ਅੱਛਾ, ਕੀ ਡਿਟੇਲ ਹੈ, ਕਿੰਨੇ ਕੁ ਟਾਈਮ ਰਹਿ ਗਿਆ ਸੂਣ ਦੇ ਵਿੱਚ?
ਡਿਟੇਲ ਹੈ ਜੀ, ਸੂਆ ਦੂਜਾ, ਹਜੇ ਹਫਤਾ ਖੰਡ ਲਊਗੀ ਇਹ।
ਹਫਤਾ ਲੈ ਜੂਗੀ?
ਹਾਂਜੀ, ਤੇ 16-17 ਕਿਲੋ ਦੁੱਧ ਆਪਾਂ ਮੰਨ ਕੇ ਚੱਲੋ ਵੀ ਦੇਊਗੀ। 14 ਕਿਲੋ ਦੁੱਧ ਆਪਾਂ ਪਹਿਲੇ ਸੂਏ ਦੇ ਥੱਲੇ ਚੋਇਆ।
ਅੱਛਾ, ਪਹਿਲੇ ਸੂਏ 14 ਲੀਟਰ।
ਹਾਂਜੀ, ਚੋਇਆ।
ਅੱਛਾ ਅੱਛਾ।
ਇਹ ਤਾਂ ਪਸ਼ੂ ਜ਼ਿਆਦਾ ਹੋਣ ਕਰਕੇ ਵਿੱਚੋਂ ਕੋਈ ਇੱਕ ਅੱਧਾ ਪਸ਼ੂ ਸੇਲ ਕਰ ਦਈਦਾ।
ਅੱਛਾ, ਠੀਕ ਹੈ। ਦੋਸਤੋ, ਸੋਹਣੀ ਸੁਨੱਖੀ ਬਹੁਤ ਹੈ ਝੋਟੀ ਇਹ ਤੇ ਕਰਮਾਂ ਵਾਲੀ ਨੇ ਥਣ ਹਵਾਨਾ ਵੀ ਬਹੁਤ ਸੋਹਣਾ ਲਾਇਆ, ਠੀਕ ਹੈ। ਅੱਛਾ, ਖੋਲੀਏ ਇਹਨੂੰ ਮਾੜੀ ਜਿਹੀ, ਤੋਰੀਏ। ਦੋਸਤੋ, ਤੋਰ ਫੇਰ ਕੇ ਤੁਹਾਨੂੰ ਦਿਖਾ ਦੇਣਾ, ਠੀਕ ਹੈ ਜੀ। ਹਫਤਾ ਹਜੇ ਲੈ ਜੂਗੀ, ਦੂਜੇ ਸੂਏ ਲਈ ਦੋਸਤੋ ਇਹ ਝੋਟੀ ਤਿਆਰ ਆ, ਇੱਕ ਹਫਤੇ ਦੀ ਕੱਚੀ ਹੈ ਜੀ, ਠੀਕ ਹੈ ਜੀ। ਬਹੁਤ ਸੋਹਣਾ ਹਵਾਨਾ ਕਰਮਾਂ ਵਾਲੀ ਨੇ ਤਿਆਰ ਕੀਤਾ, ਥਣ ਮੁੱਠੀ ਮੁੱਠੀ ਦਾ ਥਣ ਤੇ ਅਜੇ ਹਫਤਾ ਪਿਆ, ਤੁਸੀਂ ਉਸ ਹਿਸਾਬ ਨਾਲ ਹਵਾਨਾ ਜੱਜ ਕਰਨਾ ਵੀ ਇਹਨੇ ਹਫਤੇ ਦੇ ਵਿੱਚ ਅਜੇ ਬਹੁਤ ਪਿਛਲੇ ਪੁਛਲੇ ਸਾਰੇ ਵਲ ਵੁਲ ਜਿਹੜੇ ਦੋਸਤੋ ਕੱਢ ਜਾਣੇ ਆ, ਠੀਕ ਹੈ ਜੀ। ਬਾਕੀ ਸੋਹਣੀ ਸੁਨੱਖੀ ਬਹੁਤ ਹੈ ਸਿੰਗਾਂ ਸੁੰਗਾਂ ਦੀ ਤੇ ਬਿਲਕੁਲ ਮੋਰਾ ਨਸਲ ਦੇ ਵਿੱਚ ਹੈ ਜੀ, ਠੀਕ ਹੈ। ਢਾਂਚੇ ਪੱਖੋਂ ਸੋਹਣੀ ਹੈ ਝੋਟੀ ਤੇ ਗਾਹਾਂ ਚੰਗਾ ਦੁੱਧ ਦੇਣ ਵਾਲੀ ਝੋਟੀ ਇਹ ਤੁਹਾਨੂੰ ਦਿਖਾ ਰਿਹਾ। ਬਸ ਠੀਕ ਹੈ ਬਾਈ, ਲੈ ਚੱਲ ਉੱਥੇ, ਲੈ ਚੱਲ, ਲੈ ਚੱਲ। ਥਣ ਥੁਣ ਇੱਕ ਵਾਰੀ ਫੇਰ ਮੈਂ ਤਸੱਲੀ ਕਰਾ ਦਿੰਦਾ, ਜਿਹੜੇ ਵੀਰ ਬਾਹਰ ਬੈਠੇ ਆ, ਜਿਨ੍ਹਾਂ ਤੋਂ ਨਹੀਂ ਪਹੁੰਚਿਆ ਜਾਣਾ, ਠੀਕ ਹੈ ਜੀ। ਇਹ ਆ ਲਓ ਦੋਸਤੋ, ਥਣਾਂ ਥੁਣਾਂ ਦੀ ਕਰ ਲਓ ਪੂਰੀ ਚੈੱਕ, ਠੀਕ ਹੈ ਜੀ। ਵੈਸੇ ਨਾਰਮਲ ਜਿਹੀ ਮੱਝ ਹੈ, ਕੋਈ ਵੱਡੀ ਬਾਹਲੀ ਨੀ ਗੀ, ਜਿੰਨੀ ਕੁ ਆਮ ਮੱਝਾਂ ਹੁੰਦੀਆਂ ਓਡੀ ਕੁ ਮੱਝ ਤੁਸੀਂ ਮੰਨ ਸਕਦੇ ਹੋ ਇਹਨੂੰ, ਠੀਕ ਹੈ। ਦੂਜੇ ਸੂਏ ਲਈ ਚੰਗਾ ਦੁੱਧ ਇਹਨੇ ਦੇਣਾ ਹੁਣ। ਤੇ ਰੇਟ ਰੂਟ ਬਾਈ ਜੀ ਇਹਨਾਂ ਦਾ?
ਰੇਟ ਇਹਦਾ 1.65 ਹੈ ਜੀ।
1,65,000।
65,000।
ਠੀਕ ਹੈ, ਮਾਣ ਹੋ ਜਾਊਗਾ, ਖੁੱਲਾ ਡੁੱਲਾ ਹੋ ਜਾਊਗਾ?
ਬਾਕੀ ਮੌਕੇ ਤੇ ਕਰ ਦਿਆਂਗੇ ਮਾਣ ਤਾਣ ਦੂਰ ਹੋ ਜਾਊਗਾ, ਹੋ ਜਾਊਗਾ।
ਠੀਕ ਹੈ ਦੋਸਤੋ, 1,65,000 ਰੁਪਇਆ ਬਾਈ ਹੋਣਾਂ ਨੇ ਡਿਮਾਂਡ ਕੀਤੀ ਹੈ ਜੀ ਇਸ ਝੋਟੀ ਦੀ, ਠੀਕ ਹੈ ਜੀ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਬਾਈ ਕਹਿੰਦਾ ਵੀ ਮਾਣ ਤਾਣ ਖੁੱਲਾ ਡੁੱਲਾ ਕਰ ਦਿਆਂਗੇ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।